सर जी, मेरे पानी वालो हाल बहुत दिक्कत है। हम लोगन कहीं निगन की सब बेरा पानी भरो रात, घरन को जो पानी है वो भी भरो रात, बरसात को तो है है तो है है।
news ਇਕਾਨਵੇਂ ਪੰਜਾਬ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਵਿੱਚ ਹੜ੍ਹਾਂ ਕਰਕੇ ਬਹੁਤ ਬੁਰੇ ਹਾਲਾਤ ਹਨ। ਇੱਕ ਤਰਫ ਸਾਹਨੇਵਾਲ ਪਿੰਡ ਦੇ ਵਾਰਡ ਨੰਬਰ ਤਿੰਨ ਵਿੱਚ ਪਹਿਲਾਂ ਤੋਂ ਹੀ ਸੜਕਾਂ ਦਾ ਬੁਰਾ ਹਾਲ ਹੈ। ਜਿਵੇਂ ਕਿ ਕਈ ਪ੍ਰਾਪਰਟੀ ਡੀਲਰ ਪ੍ਰਾਪਰਟੀ ਸੇਲ ਕਰਦੇ ਹਨ ਅਤੇ ਉਸ ਪ੍ਰਾਪਰਟੀ ਤੇ ਕੋਈ ਵੀ ਐਨਓਸੀ ਜਾਂ ਉਹ ਕਾਰਪੋਰੇਸ਼ਨ ਦੇ ਅੰਦਰ ਨਹੀਂ ਆਉਂਦੀ, ਫਿਰ ਵੀ ਪ੍ਰਵਾਸੀ ਮਜ਼ਦੂਰਾਂ ਨੂੰ ਇਹ ਜਗ੍ਹਾ ਵੇਚ ਦਿੰਦੇ ਹਨ। ਭੋਲੇ ਭਾਲੇ ਲੋਕਾਂ ਨੂੰ ਕੀ ਪਤਾ ਕਿ ਇਹ ਜਗ੍ਹਾ ਤੇ ਕਦੇ ਵੀ ਸੜਕ ਜਾਂ ਸੀਵਰ ਦਾ ਪਾਈਪ ਨਹੀਂ ਪਵੇਗਾ। ਜਦੋਂ ਇਲੈਕਸ਼ਨ ਆਉਂਦੇ ਹਨ ਤਾਂ ਉੱਥੇ ਦੇ ਪ੍ਰਵਾਸੀ ਮਜ਼ਦੂਰਾਂ ਦਾ ਵੋਟ ਵੀ ਬਣ ਜਾਂਦਾ ਹੈ। ਪ੍ਰਵਾਸੀ ਮਜ਼ਦੂਰ ਕੀ ਕਰਨ, ਕੋਈ ਵੀ ਪਾਰਟੀ ਆਉਂਦੀ ਹੈ ਤਾਂ ਉਹ ਸੜਕ ਅਤੇ ਸੀਵਰ ਦਾ ਵਾਅਦਾ ਕਰ ਤਾਂ ਦਿੰਦੀ ਹੈ, ਪਰ ਇਹ ਕੰਮ ਨਹੀਂ ਹੁੰਦਾ। ਤੇ ਵਾਰਡ ਨੰਬਰ ਤਿੰਨ ਦੇ ਵਿੱਚ ਵੀ ਇਹੀ ਹਾਲ ਹੈ।
सर जी, मेरे पानी वालो हाल बहुत दिक्कत है। हम लोगन कहीं निगन की सब बेरा पानी भरो रात, घरन को जो पानी है वो भी भरो रात, बरसात को तो है तो है है।
ਜਦੋਂ ਪੱਤਰਕਾਰ ਨੇ ਕਾਂਗਰਸ ਦੇ ਵਾਰਡ ਨੰਬਰ ਤਿੰਨ ਦੇ ਕੌਂਸਲਰ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸਾਡੀ ਸਰਕਾਰ ਨਹੀਂ ਹੈ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਸਾਡੇ ਕੰਮ ਨਹੀਂ ਹੋਣ ਦਿੰਦੀ, ਅਸੀਂ ਕਿੱਥੇ ਜਾਈਏ?
हमारो पानी को हल हो जाए वो चाहिए, बाकी रोड और लाइट तो बातें बाद की बात है।
ਤੇ ਜਦੋਂ ਪੱਤਰਕਾਰ ਨੇ ਨਗਰ ਕੌਸ਼ਲ ਪ੍ਰਧਾਨ ਨਾਲ ਫੋਨ ਤੇ ਗੱਲ ਕੀਤੀ, ਤੁਸੀਂ ਰਿਕਾਰਡਿੰਗ ਵਿੱਚ ਸੁਣ ਸਕਦੇ ਹੋ ਉਹਨਾਂ ਨੇ ਕੀ ਜਵਾਬ ਦਿੱਤਾ।
मेन चीज़ पानी हमारो हल हो जाए। बहुत सब दिक्कत है। जरा से बच्चा निकलता है गिर पड़ता है, मोटरसाइकिलें निकलती वो भी गिर पड़ता है।
ਆਓ ਦੇਖਦੇ ਹਾਂ ਤਸਵੀਰਾਂ ਵਿੱਚ ਅਤੇ ਵਾਰਡ ਵਾਸੀਆਂ ਨਾਲ ਗੱਲ ਕਰਦੇ ਹਾਂ। ਯਸ਼ਪਾਲ ਦੀ ਇੱਕ ਖਾਸ ਰਿਪੋਰਟ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ? ਕੀ ਨਾਮ ਹੈ?
सर जी, मेरे पानी वालो हाल बहुत दिक्कत है। हम लोगन कहीं निगन की सब बेरा पानी भरो रात, घरन को जो पानी है वो भी भरो रात, बरसात को तो है है तो है है। हमारो पानी को हल हो जाए वो चाहिए, बाकी रोड और लाइट तो बातें बाद की बात रही है। मेन चीज़ पानी हमारे हल हो जाए वो चाहिए। बहुत सब दिक्कत है। जरा से बच्चा निकलते हैं गिर पड़ता है, मोटरसाइकिलें निकलती हैं वो भी गिर पड़ता है।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ? ਕੀ ਨਾਮ ਹੈ ਪਹਿਲਾਂ ਤੁਹਾਡਾ, ਆਪਣਾ ਨਾਮ ਦੱਸੋ।
मेरा नाम है रामाधार रामाधार।
ਕੀ ਕਹਿਣਾ ਚਾਹੋਗੇ ਤੁਸੀਂ?
मैं यही कहना चाहूँगा कि यहाँ पर जितने संख्या है, छोटे से लेकर बड़े तक, यहाँ पर ये पानी का मसला सारी दुखी नहीं।
ਇਹ ਕਿਹੜਾ ਵਾਰਡ ਹੈ ਜੀ ਇੱਥੇ?
तीन नंबर वार्ड है।
ਇੱਥੇ ਦੇ ਕੌਂਸਲਰ ਸਾਹਿਬ ਕੌਣ ਨੇ?
ए, अब उन के बारे में मैंने नहीं पता है कौन के बारे में।
ਦਿਨੇਸ਼ ਕੁਮਾਰ ਆ ਸਰ।
ਅੱਛਾ, ਕੀ ਮਾਮਲਾ ਜੀ ਉਰੇ ਦਾ?
ਮਾਮਲਾ ਇਹੀ ਆ ਸਰ, ਜੇ ਉਰੇ ਸੀਵਰੇਜ ਦਾ ਹੱਲ ਹੋ ਜਾਏ, ਬੱਚੇ ਬਹੁਤ ਪਰੇਸ਼ਾਨ ਨੇ, ਆਮ ਜਨਤਾ ਪਰੇਸ਼ਾਨ ਆ ਉਰੇ, ਸਾਰੇ ਪਰਿਵਾਰ ਪਰੇਸ਼ਾਨ ਆ ਜੀ। ਅਸੀਂ ਸਰਕਾਰ ਤੋਂ ਇਹੀ ਬੇਨਤੀ ਕੀਤੀ ਆ, ਸਾਡਾ ਸੀਵਰੇਜ ਦੇ ਪਾਈਪ ਪੈ ਜਾਵੇ। ਸੀਵਰੇਜ ਵਾਰਡ ਨੰਬਰ ਤਿੰਨ ਆ ਸਰ।
ਅੱਛਾ, ਵਾਰਡ ਨੰਬਰ ਕਿੰਨਾ ਜੀ ਇੱਥੇ? ਇੱਥੇ ਦੇ ਕੌਂਸਲਰ ਸਾਹਿਬ ਕੌਣ ਨੇ?
ਇਹਦੇ ਕੌਂਸਲਰ ਸਾਹਿਬ ਰਣਜੀਤ ਸਿੰਘ ਆ ਜੀ, ਉਹਨਾਂ ਦੇ ਵਾਈਫ ਨੇ ਜੀ।
ਅੱਛਾ, ਉਹਨਾਂ ਕੋਲ ਪਹੁੰਚ ਕੀਤੀ ਜੀ ਤੁਸੀਂ?
ਉਹਨਾਂ ਕੋਲ ਗੱਲ ਕੀਤੀ ਸੀ, ਉਹ ਵੀ ਵਿਚਾਰੇ ਤੰਗ ਹੋਏ ਹੋਏ ਨੇ। ਜੇ ਉਹਨਾਂ ਕੋਲ ਪੈਸੇ ਆਉਣਗੇ, ਸਾਡਾ ਕੰਮ ਕਰਾ ਕੇ ਦੇਣਗੇ। ਵਿੱਚ ਕਹਿੰਦੇ ਆ ਇਹ ਹੱਦਬੰਦੀ ਚੋਂ ਬਾਹਰ ਵੀ ਹੈ ਜੀ ਇਹ। ਅਸੀਂ ਬੈਠੇ ਆ ਪਿੰਡ ਤੋਂ ਸਿਰਫ ਸੌ ਮੀਟਰ ਦੂਰ ਤੇ ਬੈਠੇ ਆ ਜੀ।
ਹੂੰ।
ਕੋਈ ਇਹ ਵੀ ਨਹੀਂ ਹੈਗਾ ਅਸੀਂ ਪਿੰਡ ਤੋਂ ਚਾਰ ਪੰਜ ਕਿਲੋਮੀਟਰ ਦੂਰ ਬੈਠੇ ਆ ਸਰ।
मेरा नाम राममूर्ति। सर मैं ये कहना चाह रही थी, देखो मेरी औकात नहीं, मैं मट्टी से भरा भरवा लूँ कि मेरी जवान नौ पूरी होगी थी।
ਅੱਛਾ, ਕੀ ਕਹਿਣਾ ਚਾਹੋਗੇ?
सबका पानी मेरी तरफ को जा रहा, मेरे घर का बुरा हाल है, बैठ के ऐसी रात काटते।
ਅੱਛਾ
तो सेवरेज पावेंगे तो देखो पानी सीधा जाऊगा और मैं कर भी क्या सकूँ। सबका पानी खेतों का भी आ रहा मेरी तरफ को, घरों का भी आ रहा, सब पानी मेरी तरफ को जा रहा।
ਅੱਛਾ ਜੀ, ਤੁਸੀਂ ਕੌਂਸਲਰ ਸਾਹਿਬ ਤੱਕ ਪਹੁੰਚ ਕੀਤੀ ਜੀ?
मैं घर नहीं गई जी।
ਅੱਛਾ ਜੀ,
हाँ जी,
ਤੇ ਹੋਰ ਕਿਸੇ ਅਫਸਰ ਅਧਿਕਾਰੀ ਨਾਲ ਗੱਲਬਾਤ ਕੀਤੀ ਜੀ ਤੁਸੀਂ?
मैं तो जी उनके पास गई थी आज, वो भी आती आती आज ही गल करी थी जड़े कानूनियों के।
ਹੂੰ
ये मुंडे नु पहले एक दो बारी बुलाया, आया ये, मैं घर नहीं गई, मैं झूठ नहीं बोलती, मैं घर गई नहीं।
ਹੂੰ ਹੂੰ
पर मैं ये कहना चाह रही, जो सेवरेज हो जाएंगे तो मेरे घर को बचाओ, मेरे घर का बुरा हाल है।
ਕੱਲੇ ਸੀਵਰੇਜ ਨਾਲ ਸਰ ਜੇਗਾ ਤੁਹਾਡਾ?
पानी तो फिर जाऊंगा जी, जब मेरे सारा ही पानी मेरे घर के, एक बार देखो वीडियो बना के।
ਨਹੀਂ, ਗਲੀਆਂ ਨਾਲੀਆਂ ਗਲੀਆਂ ਨਾਲੀਆਂ ਤੇ ਲਾਈਟ, ਸਟਰੀਟ ਲਾਈਟਾਂ, ਇਹਨਾਂ ਤੋਂ ਬਗੈਰ ਸਰ ਜੇਗਾ ਤੁਹਾਡਾ? ਕੱਲੇ ਸੀਵਰੇਜ ਦੇ ਪਾਈਪਾਂ ਨਾਲ ਸਰ ਜੇਗਾ ਤੁਹਾਡਾ?
हाँ जी, पानी की तो मार नहीं पड़ने की, जड़ी पानी की मार मेरे घर पे जा रही।
ਜਿਹੜੀ ਬਾਰਿਸ਼ ਹੋ ਰਹੀ ਹੈ ਤੇ ਉਹ- ਉਹਦੇ ਨਾਲ ਤੁਹਾਡਾ ਪਾਣੀ ਦਾ ਸਤਰ ਕਿੱਥੇ ਨੂੰ ਜਾਂਦਾ, ਉਹ ਤੁਸੀਂ ਦੇਖ ਲਈ?
पानी का वो भी मेरी तरफ को जा रहा है, मेरी तरफ नहीं माँ, जड़ा पानी घरों का वो भी मेरे तरफ को नहीं जाता। बताओ मैं कित्थे जावां, अपने बच्चों को लेकर जावां कित्थे?
ਵਾਰਡ ਚੋਂ ਮੈਮ ਤੁਸੀਂ?
ਮੈਂ ਵਾਰਡ ਨੰਬਰ ਤਿੰਨ ਤੋਂ ਕੌਂਸਲਰ ਜੋਤੀ, ਵਾਈਫ ਆਫ ਰਣਜੀਤ ਸਿੰਘ।
ਠੀਕ ਹੈ ਮੈਮ।
ਹਾਂਜੀ।
ਤੇ ਮੈਮ, ਤੁਹਾਡੇ ਵਾਰਡ ਦੇ ਵਿੱਚ ਨਾ ਇੱਕ ਸਮੱਸਿਆ ਵਾ ਕਿ ਜਿਹੜੇ ਤਿੰਨ ਨੰਬਰ ਵਾਰਡ ਦੀ ਗੁਰਦੁਆਰਾ ਘੇਰਾ ਸਾਹਿਬ ਆ, ਜੋ ਉਹਦੀ ਬੈਕ ਸਾਈਡ ਗਲੀ ਪੈਂਦੀ ਆ, ਉੱਥੇ ਬਿਲਕੁਲ ਹੀ ਬੁਰਾ ਹਾਲ ਹੋ ਰਿਹਾ, ਪਾਣੀ ਪਾਣੀ ਹੋਇਆ ਪਿਆ ਉੱਥੇ।
ਹਾਂਜੀ। ਹਾਂਜੀ।
ਅਸੀਂ ਖੁਦ ਜਾ ਕੇ ਉੱਥੇ ਦਾ ਸਰਵੇ ਕਰਕੇ ਆਏ ਆ।
ਅੱਛਾ ਜੀ।
ਸਾਨੂੰ ਉੱਥੇ ਦੇ ਵਾਰਡ ਵਾਸੀਆਂ ਨੇ ਬੁਲਾਇਆ ਸੀਗਾ ਤੇ ਉਹਨਾਂ ਨੇ ਕਿਹਾ ਇਹ ਜੋ ਸੜਕ ਆ ਵੀ ਹਜੇ ਤੱਕ ਸਾਡੀ ਨਾ ਤਾਂ ਬਣੀ, ਨਾ ਸੀਵਰ ਪਈ, ਨਾ ਸੜਕ ਬਣੀ।
ਹਾਂਜੀ। ਅੱਛਾ ਜੀ।
ਬਿਲਕੁਲ ਹੀ ਬੁਰਾ ਹਾਲ ਆ, ਤੁਸੀਂ ਆਪ ਦੇਖ ਸਕਦੇ ਹੋ।
ਹਾਂਜੀ।
ਵਾਰਡ ਵਾਸੀ ਕਹਿ ਰਹੇ ਨੇ ਕਿ ਕੌਂਸਲਰ ਸਾਹਿਬ ਇੱਕ ਵਾਰ ਆਏ ਨੇ ਸਾਡੇ ਕੋਲ, ਦੇਖ ਕੇ ਵੀ ਗਏ ਨੇ।
ਹਾਂਜੀ।
ਤੇ ਅੱਗੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਅਸੀਂ ਆਪਾਂ ਹੁਣ ਪ੍ਰਸ਼ਾਸਨ ਮੂਹਰੇ ਅਪੀਲ ਰੱਖਾਂਗੇ। ਹਲੇ ਆਪਣੇ ਦੱਸੋ ਵੀ ਉੱਥੇ ਜੋ ਵੀ ਕੰਮ ਹੁੰਦਾ ਆਪਾਂ ਕਰਵਾਉਂਦੇ ਹਾਂ। ਆਪਾਂ ਇਹਦੇ ਬਾਰੇ ਐਨ ਓ ਸੀਆਂ ਬਾਰੇ ਉਹਨਾਂ ਨੂੰ ਕਿਹਾ ਸੀਗਾ ਵੀ ਐਨ ਓ ਸੀ ਵੀ ਹੁਣ ਪ੍ਰਸ਼ਾਸਨ ਦੇਖੋ ਮੂਹਰੇ ਐਨ ਓ ਸੀ ਵਗੈਰਾ ਕਹਿ ਰਹੇ ਆ ਵੀ ਜੋ ਐਨ ਓ ਸੀ ਚਾਹੀਦੀ ਆ, ਉਹਨਾਂ ਕੋਲੇ ਕੁਛ ਕੁ ਘਰਾਂ ਕੋਲੇ ਹੈਗੀ ਆ, ਕੁਛ ਕੁ ਕੋਲੇ ਹੈ ਨਹੀਂ ਗੀ ਜੀ।
ਮੈਮ, ਵਾ- ਵਾਰਡ ਵਾਸੀ ਕਹਿ ਰਹੇ ਨੇ ਜਦੋਂ ਵੋਟਾਂ ਲੈਣੀਆਂ ਆਉਂਦੇ ਨੇ ਉਦੋਂ ਐਨਓਸੀਆਂ ਦੀ ਮੰਗ ਨਹੀਂ ਕੀਤੀ ਜਾਂਦੀ ਹੈਗੀ, ਉਸ ਤੋਂ ਬਾਅਦ ਹੀ ਕਿਉਂ ਐਨਓਸੀ ਦੀ ਮੰਗ ਕੀਤੀ ਜਾਂਦੀ ਹੈ?
ਗੱਲ ਕੀਤੀ ਸੀਗੀ।
ਕਹਿ ਰਹੇ ਆ ਜੀ ਇਹ ਹੱਦਬੰਦੀ ਤੋਂ ਬਾਹਰ ਨੇ। ਜਦੋਂ VOTING ਦਾ ਟਾਈਮ ਹੁੰਦਾ ਸਾਨੂੰ ਨਹੀਂ ਪਤਾ ਜੀ ਇਹ ਕਿੱਦਾਂ ਇੱਦਾਂ ਵਿੱਚ ਕਰ ਲੈਂਦੇ ਨੇ, ਪਰ ਜਦੋਂ ਆਪਾਂ ਕੰਮ ਬਾਰੇ ਕਹਿੰਦੇ ਹਾਂ ਫੇਰ ਕਹਿੰਦੇ ਜੀ ਇਹ ਹੱਦਬੰਦੀ ਤੋਂ ਬਾਹਰ ਨੇ। ਹੁਣ ਦੱਸੋ ਆਪਾਂ ਇਸ ਬਾਰੇ ਕੀ ਕੀਤਾ ਜਾਵੇ?
ਤੇ ਮੈਡਮ, ਇਸ ਤਿੰਨ ਨੰਬਰ ਵਾਰਡ ਨੂੰ ਕਿੰਨੀ ਗ੍ਰਾਂਟ ਪਾਸ ਹੋਈ ਸੀਗੀ?
ਇਸ ਰਿਪੇਅਰ ਦਾ ਤਿੰਨ ਲੱਖ ਦਾ ਹੋਇਆ ਸੀਗਾ, ਉਹਦੇ ਵਿੱਚੋਂ ਉਹਨਾਂ ਨੇ ਕੁਛ ਕੁ ਪੈਸੇ ਲਗਾਏ ਨੇ ਰਿਪੇਅਰ ਦਾ, ਥੋੜ੍ਹਾ ਬਹੁਤ ਸੂਦਾਵਾਲ ਵਾਲੀ ਪਹੀ 'ਤੇ ਕਰਤਾ, ਥੋੜ੍ਹਾ ਬਹੁਤਾ ਇੱਧਰ ਕਰਤਾ, ਡੇਢ ਲੱਖ ਰੁਪਈਆ ਉਹ ਆਪਾਂ ਨੂੰ ਨਹੀਂ ਪਤਾ ਹੈਗਾ। ਆਪਾਂ ਕਿਹਾ ਸੀਗਾ ਵੀ ਆ ਸਾਡੇ ਰਿਪੇਅਰ ਦਾ ਕੰਮ ਰਹਿ ਗਿਆ ਵਾ, ਉਹ ਕਹਿ ਰਿਹਾ ਵੀ ਤੁਹਾਡੇ ਵਾਰਡ ਦਾ ਜਿਹੜਾ ਤਿੰਨ ਡੇਢ ਲੱਖ ਰੁਪਈਆ ਸੀ ਉਹ ਕਿਸੇ ਹੋਰ ਵਾਰਡ ਦੇ ਵਿੱਚ ਲਗਾ ਦਿੱਤਾ ਹੋਇਆ, ਸਾਨੂੰ ਇਸ ਬਾਰੇ ਕੁਛ ਨਹੀਂ ਪਤਾ ਹੈਗਾ ਜੀ।
ਮੈਮ, ਤੁਸੀਂ ਇਸ ਵਾਰਡ ਦੇ ਕੌਂਸਲਰ ਹੋ, ਤੁਸੀਂ ਤੁਹਾਡਾ ਹੱਕ ਰਾਈਟ ਬਣਦਾ ਹੈ ਕਿ ਤੁਸੀਂ ਪੁੱਛ ਸਕੋ ਉਹਨਾਂ ਨੂੰ ਵੀ ਕਿੱਥੇ ਲਗਾਇਆ ਮੇਰੇ ਮੇਰੇ ਵਾਰਡ ਦੇ ਪੈਸੇ।
ਹਾਂਜੀ ਹਾਂਜੀ, ਉਹ ਕਹਿ ਰਹੇ ਸੀਗੇ ਵੀ ਕਿਸੇ ਹੋਰ ਵਾਰਡ 'ਚ ਲਗਾਤਾ, ਅਗਲੀ ਵਾਰੀ ਮੀਟਿੰਗ ਜਦੋਂ ਹੋਊਗੀ ਵੀ ਦੁਬਾਰਾ ਤੁਹਾਡਾ ਰਿਪੇਅਰ ਦੇ ਵਿੱਚ ਪਾਵਾਂਗੇ, ਫਿਰ ਤੁਹਾਡਾ ਰਿਪੇਅਰ ਦੇ ਵਿੱਚ ਜ਼ਿਆਦਾ ਕੰਮ ਕਰਵਾਇਆ ਜਾਊਗਾ।
ਤੇ ਮੈਡਮ, ਮਤੇ ਦੀ ਇੱਕ ਗੱਲ ਆ ਕਿ ਮਤੇ ਸੁਣਨ ਚਾਹੀਏ ਕਿ ਸਾਡੇ ਤਿੰਨ ਮਤੇ ਇੱਥੇ ਪਾਸ ਹੋਏ ਨੇ ਤਿੰਨ ਨੰਬਰ ਵਾਰਡ 'ਚ, ਉਹ ਕਿਹੜੇ ਕਿਹੜੇ ਮਤੇ ਪਾਸ ਹੋਏ ਨੇ?
ਹਾਂਜੀ ਹਾਂਜੀ। ਇੱਕ ਤਾਂ ਜੀ ਆਂਗਣਵਾੜੀ ਦਾ ਹੋਇਆ ਵਾ, ਆਪਣੇ ਇੱਕ ਹੈਗਾ ਪਾਈਪਿੰਗ ਦਾ ਹੋਇਆ ਵਾ, ਟੋਬੇ ਦੀ ਬੌਂਡਿੰਗ ਦਾ ਕੰਮ ਦਾ ਪਿਆ ਵਾ ਜੀ।
ਅੱਛਾ, ਤਿੰਨ ਮਤੇ ਪਾਸ ਹੋਏ ਨੇ ਤੇ ਤਿੰਨ ਮਤਿਆਂ ਦੇ ਪੈਸੇ ਮਤਲਬ ਦੀ ਆ ਚੁੱਕੇ ਆ ਜਾਂ?
ਹਾਂਜੀ ਹਾਂਜੀ। ਨਹੀਂ ਜੀ, ਹਲੇ ਕੋਈ ਪੈਸਾ ਨਹੀਂ ਆਇਆ ਹੈਗਾ, ਜਾਣੀ ਕਿ ਹਲੇ ਦੋ ਮੀਟਿੰਗਾਂ ਹੀ ਹੋਈਆਂ ਨੇ, ਮੱਤੇ ਪਏ ਨੇ ਸਿਰਫ ਤਿੰਨ। ਇਸ ਤੋਂ ਬਾ ਇਸ ਤੋਂ ਬਿਨਾਂ ਜਾਣੀ ਕਿ ਰਿਪੇਅਰ ਦੇ ਪੈਸੇ ਆਏ ਸੀ, ਉਹ ਸਾਡੇ ਲਈ ਨਹੀਂ ਆਏ ਹੈਗੇ, ਉਹ ਜਿਹੜੇ ਠੇਕੇਦਾਰ ਸੀਗੇ ਉਹਨਾਂ ਨੂੰ ਹੀ, ਉਹਨਾਂ ਨੇ ਕੌਂਸਲਰ ਉੱਧਰੋਂ ਪ੍ਰਧਾਨ ਜੀ ਵੱਲੋਂ ਉੱਧਰੋਂ ਹੀ ਉਹਨਾਂ ਹੋਏ ਆ।
ਤੇ ਮੀਟਿੰਗ ਦੇ ਵਿੱਚ ਤੁਸੀਂ ਪਹੁੰਚੇ ਸੀ ਜਾਂ?
ਹਾਂਜੀ, ਮੀਟਿੰਗ ਦੇ ਵਿੱਚ ਮੈਂ ਜਾਂਦੀ ਹਾਂ।
Okay ma'am,
ਹਾਂਜੀ।
ਮੀਟਿੰਗ ਵਿੱਚ ਤੁਸੀਂ ਜਾਂਦੇ ਹੋ ਜਾਂ ਤੁਹਾਡੇ ਹਸਬੈਂਡ ਜਾਂਦੇ ਨੇ?
ਨਹੀਂ ਨਹੀਂ, ਮੀਟਿੰਗ ਦੇ ਵਿੱਚ ਸਰ ਮੈਂ ਹੀ ਜਾਂਦੀ ਹਾਂ, ਕਿਉਂਕਿ ਮੀਟਿੰਗ ਦੇ ਵਿੱਚ ਕੌਂਸਲਰ ਸਾਹਿਬ ਨੂੰ ਬੈਠਣ ਦੀ ਇਜਾਜ਼ਤ ਆ, ਅੰਦਰ ਬੰਦੇ ਨੂੰ ਨਹੀਂ ਬੈਠਣ ਦਿੰਦੇ ਹੈਗੇ। ਹਾਂਜੀ।
ਠੀਕ ਹੈ। ਤੇ ਤੁਸੀਂ ਵਾਰਡ ਵਾਸੀਆਂ ਦੇ ਨੂੰ ਇਹ ਇਸ ਜੋ ਸੀਵਰ ਜਾਂ ਪਾਣੀ ਦਾ ਸੋਲੂਸ਼ਨ ਕਦ ਤੱਕ ਕਰ ਸਕਦੇ ਹੋ?
ਸਰ ਹੁਣ ਮੀਟਿੰਗ ਹੋਊਗੀ, ਆਪਾਂ ਉਹਨਾਂ ਦੇ ਮੱਦੇਨਜ਼ਰ ਕਰਾਂਗੇ। ਆ ਮੀਟਿੰਗ ਆਪਾਂ ਪਹਿਲਾਂ ਵੀ ਮਿਲ ਕੇ ਆਏ ਸੀਗੇ, ਆਪਣੇ ਕਾਲੇ ਮਹਿਲ ਪ੍ਰੋਗਰਾਮ ਸੀਗਾ, ਅਸੀਂ ਉਦੋਂ ਵੀ ਉਹਨਾਂ ਨੂੰ ਕਹਿ ਕੇ ਆਏ ਸੀਗੇ ਵੀ ਉੱਧਰ ਥੋੜ੍ਹਾ ਜਿਹਾ ਧਿਆਨ ਦਿੱਤਾ ਜਾਵੇ, ਕਿ ਉਹ ਸਾਹਿਬ ਕਹਿ ਰਹੇ ਸੀ ਵੀ ਥੋੜ੍ਹਾ ਜਿਹਾ ਵੀ ਆਪਾਂ ਕਰਦੇ ਹਾਂ ਵੀ ਮੀਟਿੰਗ ਬੈਠੂਗੀ ਵੀ ਆਪਾਂ ਉਹਦੇ ਵਿੱਚ ਮੱਦੇਨਜ਼ਰ ਲਿਆਵਾਂਗੇ ਸਾਰਿਆਂ ਦੇ।
ਵਾਰਡ ਵਾਸੀ ਕਹਿ ਰਹੇ ਨੇ ਕਿ ਵੀ ਜਦੋਂ ਤਾਂ ਵੋਟਾਂ ਲੈਣੀਆਂ ਹੁੰਦੀਆਂ ਨੇ ਵੀ ਸਾਰੀਆਂ ਪਾਰਟੀਆਂ ਕਹਿੰਦੀਆਂ ਨੇ ਵੀ ਅਸੀਂ ਨਾ ਜਿੱਤਣ ਤੋਂ ਬਾਅਦ ਤੁਰੰਤ ਹੀ ਕੰਮ ਕਰਵਾਵਾਂਗੇ, ਪਰ ਫਿਰ ਵੀ ਕੰਮ ਨਹੀਂ ਹੋ ਰਹੇ ਹੈਗੇ। ਇਹ ਇਹਦਾ ਕੀ ਕਾਰਨ ਹੈ? ਮੈਮ,
ਨਹੀਂ ਸਰ, ਵੀ ਇੱਦਾਂ ਨਹੀਂ ਗਾ ਵੀ ਕੰਮ ਨਹੀਂ ਹੋ ਰਿਹਾ ਹੈਗਾ, ਕੰਮ ਆਪਾਂ ਨੇ ਜੋ ਵੀ ਆਪਣੇ ਕੋਲ ਕੰਮ ਨੂੰ ਆਉਂਦਾ ਆਪਾਂ ਕੰਮ ਕਰਵਾਈ ਦੇ ਆ। ਥੋੜ੍ਹਾ ਜਿਹਾ ਹੁਣ ਥੋੜ੍ਹਾ ਪਾਰਟੀਬਾਜ਼ੀ ਕਰਕੇ ਥੋੜ੍ਹਾ ਜਿਹਾ ਪਿੱਛੇ ਆਪਾਂ ਨੂੰ ਕਰ ਰਹੇ ਨੇ। ਚਲੋ ਆਪ ਹੋਊਗਾ ਜਦੋਂ ਆਪਾਂ ਉਹਨਾਂ ਦੇ ਮੱਦੇਨਜ਼ਰ ਕਰਾਂਗੇ, ਆਪਾਂ ਸਾਰਾ ਕੰਮ ਕਰਵਾਵਾਂਗੇ, ਇੱਦਾਂ ਨਹੀਂ ਵੀ ਹੁਣ।
ਤੁਸੀਂ ਆਪਣੀ ਹਾਈ ਕਮਾਂਡ ਨਾਲ ਨਹੀਂ ਗੱਲ ਕੀਤੀ ਹੈਗੀ ਵੀ ਸਾਡੇ ਨਾਲ ਇਹ ਵਿਤਕਰਾ ਹੋ ਰਿਹਾ ਵਾ?
ਹਾਂਜੀ ਸਰ, ਉਹਨਾਂ ਨਾਲ ਵੀ ਸਾਡੀ ਹੋਈ ਆ ਗੱਲ, ਬਾਕੀ ਉਹ ਹੁਣ ਥੋੜ੍ਹਾ ਪ੍ਰੋਬਲਮ ਦੇ ਵਿੱਚ ਉਹ ਚੱਲ ਰਹੇ ਨੇ, ਆਪਾਂ ਹੜ੍ਹ ਤੁਹਾਨੂੰ ਪਤਾ ਹੀ ਆ, ਅਤੇ ਬਾਕੀ ਆਪਾਂ ਉਹਨਾਂ ਨਾਲ ਵੀ ਗੱਲ ਕੀਤੀ ਹੋਈ, ਉਹ ਵੀ ਆਪਣੇ ਨਾਲ ਮੀਟਿੰਗ ਦੁਬਾਰਾ ਉਹਨਾਂ ਦੀ ਵੀ ਹੋਣੀ ਆ ਸਰ।
ਠੀਕ ਹੈ। ਹੈਲੋ, ਹਾਂਜੀ ਮੈਡਮ, ਸਤਿ ਸ਼੍ਰੀ ਅਕਾਲ ਜੀ।
ਹਾਂਜੀ। ਸਤਿ ਸ਼੍ਰੀ ਅਕਾਲ ਜੀ।
ਮੈਮ, ਮੈਂ ਪੱਤਰਕਾਰ ਬੋਲਦਾ ਪਿਆ news ninety one ਪੰਜਾਬ ਤੋਂ।
ਹਾਂਜੀ, ਬੋਲੋ ਜੀ।
ਮੈਮ, ਤੁਸੀਂ ਨਗਰ ਕੌਂਸਲ ਤੋਂ ਬੋਲ ਰਹੇ ਹੋ ਨਾ?
ਹਾਂਜੀ, ਦੱਸੋ।
ਮੈਮ, ਤਿੰਨ ਨੰਬਰ ਵਾਰਡ ਆ ਜਿਹੜਾ ਅਹ, ਘੇਰਾ ਸਾਹਿਬ ਗੁਰਦੁਆਰੇ ਦੀ ਬੈਕ ਸਾਈਡ ਤੇ ਬਿਲਕੁਲ,
ਹਾਂਜੀ।
ਉਸ ਗਲੀ ਦੇ ਵਿੱਚ ਨਾ ਬਿਲਕੁਲ ਹੀ ਮਤਲਬ ਕਚਰਾ ਵਾ, ਪੈਰ ਰੱਖਣ ਦੀ ਜਗ੍ਹਾ ਵੀ ਹੈ ਨਹੀਂ, ਇੰਨਾ ਉੱਥੇ ਕਿੱਚੜ ਬਚਿਆ ਪਿਆ ਵਾ।
ਹਾਂਜੀ।
ਤੇ ਨਾ ਉੱਥੇ ਸੜਕ ਬਣੀ ਹੋਈ, ਨਾ ਉੱਥੇ ਸੀਵਰ ਪਿਆ ਹੋਇਆ।
ਹਾਂਜੀ।
ਤੇ ਮੈਂ ਮੌਜੂਦਾ ਕੌਂਸਲਰ ਨਾਲ ਗੱਲ ਕੀਤੀ, ਉਹ ਕਹਿ ਰਹੇ ਨੇ ਕਿ ਇੱਥੇ ਦੇ ਤਿੰਨ ਕੰਮ ਪਾਸ ਹੋਏ ਨੇ, ਮਤੇ ਪਾਸ ਹੋਏ ਨੇ, ਪਰ ਹਜੇ ਤੱਕ ਕੋਈ ਕੰਮ ਨਹੀਂ ਹੋ ਰਿਹਾ।
ਅੱਛਾ ਜੀ।
ਹਾਂਜੀ, ਤੇ ਆਮ ਆਦਮੀ ਪਾਰਟੀ ਰੋਕ ਲਗਾ ਰਹੀ ਹੈ ਸਾਡੇ ਕੰਮ ਦੇ ਉੱਤੇ।
ਕੋਈ ਨਹੀਂ, ਟੈਂਡਰ ਇਸ ਤਰ੍ਹਾਂ ਕੋਈ ਨਹੀਂ ਹੈਗਾ ਜੀ, ਜਿਹਦੇ ਟੈਂਡਰ ਲੱਗੇ ਹੋਏ ਨੇ ਉਹਦਾ ਕੰਮ ਜ਼ਰੂਰ ਹੋਏਗਾ, ਭਾਵੇਂ ਕੋਈ ਪਾਰਟੀ ਹੈ। ਇਸ ਤਰ੍ਹਾਂ ਦੀ ਨਹੀਂ ਹੈ ਵੀ ਆਮ ਪਾਰਟੀ ਕੋਈ ਵੀ ਕੰਮ ਰੋਕ ਰਹੀ ਹੈ, ਭਾਵੇਂ ਕੋਈ ਅਕਾਲੀਆਂ ਦਾ, ਭਾਵੇਂ ਕੋਈ ਕਾਂਗਰਸ ਦਾ, ਸਾ- ਜਿਹਦੇ ਟੈਂਡਰ ਲੱਗੇ ਉਹ ਸਭ ਦੇ ਕੰਮ ਹੋ ਰਹੇ।
ਮੈਮ, ਜਿਹੜਾ ਤਿੰਨ ਤਿੰਨ ਨੰਬਰ ਵਾਰਡ ਦੇ ਵਿੱਚ ਡੇਢ ਲੱਖ ਰੁਪਈਆ ਆਇਆ ਵਾ, ਹਰ ਵਾਰਡ ਨੂੰ ਜਿਹੜਾ ਮਿਲਿਆ ਡੇਢ ਡੇਢ ਲੱਖ ਰੁਪਇਆ, ਤੇ ਉਹ ਡੇਢ ਲੱਖ ਰੁਪਈਆ ਮੈਨੂੰ ਤਾਂ ਲੱਗਦਾ ਨਹੀਂ ਕਿ ਤਿੰਨ ਨੰਬਰ ਵਾਰਡ ਦੇ ਵਿੱਚ ਲੱਗਿਆ ਕਿਤੇ।
ਹੂੰ ਹੂੰ ਹੂੰ। ਵੀਰ ਜੀ ਦੇਖੋ, ਵਾਰੀ ਵਾਰੀ ਸਾਰੇ ਕੰਮ ਹੋ ਰਹੇ ਨੇ। ਦੇਖੋ, ਕੋਈ ਵੀ ਕੰਮ ਹੈ, ਆਪਾਂ ਘਰ ਦਾ ਵੀ ਕੰਮ ਕਰਾਣੇ ਹੌਲੀ ਹੌਲੀ ਹੁੰਦੇ ਆ ਨਾ, ਹਰ ਕੰਮ ਹੌਲੀ ਹੋਣਾ ਹੈ। ਹੁਣ ਪੰਦਰਾਂ ਵਾਰਡ ਹੈ, ਵਾਰਡ ਦੇ ਹਿਸਾਬ ਨਾਲ ਸਭ ਦੇ ਵਾਰਡ ਦੇ।
ਮੈਡਮ, ਅਸੀਂ ਕਮੇਟੀ ਅਸੀਂ ਕਮੇ- ਕਮੇਟੀ ਇੰਚਾਰਜ ਨਾਲ ਗੱਲ ਕੀਤੀ ਹੈ, ਉਹ ਕਹਿ ਰਹੇ ਕਿ ਬਿਲਕੁਲ ਪੈਸਾ ਹੀ ਹੈ ਨਹੀਂ ਸਾਡੇ ਕੋਲ ਤਾਂ।
ਕਿਹਦੇ ਨਾਲ ਕਿਹਦੇ ਨਾਲ ਗੱਲ ਕੀਤੀ ਹੈ?
ਕਮੇਟੀ ਇੰਚਾਰਜ ਨਾਲ ਉਹਨਾਂ ਨਾਲ ਗੱਲ ਕੀਤੀ ਹੈ, ਉਹ ਕਹਿ ਰਹੇ ਕਿ ਸਾਡੇ ਕੋਲ ਪੈਸਾ ਹੀ ਕੋ ਮੌਜੂਦਾ ਕੌਂਸਲਰ ਨੇ ਗੱਲ ਕੀਤੀ ਹੈ ਇਹ ਗੱਲ ਉਹਨਾਂ ਨਾਲ।
ਅੱਛਾ ਜੀ। ਕੋਈ ਗੱਲ ਨਹੀਂ, ਆਪਾਂ ਬੈਠ ਕੋਈ ਗੱਲ- ਕੋਈ ਗੱਲ ਨਹੀਂ, ਤੁਸੀਂ ਮੈਨੂੰ ਨੌਲੇਜ ਦਿੱਤੀ ਗੱਲ ਨੂੰ, ਕੋਈ ਗੱਲ ਨਹੀਂ, ਮੈਂ ਈਓ ਸਾਹਿਬ ਨਾਲ ਬੈਠ ਕੇ ਅਸੀਂ ਕੋਈ ਗੱਲ ਨਹੀਂ ਗੱਲ ਕਰ ਲੈਂਦੇ ਹਾਂ।
ਹਾਂਜੀ, ਉਹ ਕਹਿ ਰਹੇ ਕਿ ਸ-
ਅਸੀਂ ਤਿੰਨ ਨੰਬਰ ਵਾਰਡ ਵਾਲੇ ਨੂੰ ਵੀ ਪੁੱਛ ਲੈਂਦੇ ਹਾਂ, ਕੋਈ ਗੱਲ ਨਹੀਂ।
ਹਾਂਜੀ
ਠੀਕ ਹੈ ਜੀ।
ਮੈਡਮ, ਬਹੁਤ ਜ਼ਰੂਰੀ ਹੈ ਇਹ ਮੁੱਦਾ ਜੇ ਵੋਟ ਅੱਗੇ ਤੋਂ ਲੈਣੀ ਹੈ ਤਾਂ।
ਵੀਰ ਜੀ ਦੇਖੋ, ਤੁਹਾਨੂੰ ਮੈਂ ਕਹਿ ਦਿੱਤਾ ਨਾ, ਬੈਠ ਕੇ ਈਓ ਸਾਹਿਬ ਨਾਲ ਮੈਂ ਗੱਲ ਕਰਕੇ ਤਿੰਨ ਨੰਬਰ ਵਾਰਡ ਦੇ ਜਿਹੜੇ ਵੀ ਹੈਗੇ ਨੇ ਕੌਂਸਲਰ, ਉਹਨਾਂ ਨੂੰ ਬਿਠਾ ਕੇ ਆਪਾਂ ਗੱਲ ਕਰਾਂਗੇ। ਕੋਈ ਨਹੀਂ, ਕੋਈ ਵੀ ਵਾਰਡ ਦੀ ਆਪਾਂ ਰਲ ਮਿਲ ਕੇ ਕੰਮ ਹੋਣਾ ਵੀਰ ਜੀ ਸਾਰਾ ਕੁਝ।
ਹਾਂਜੀ, ਠੀਕ ਹੈ ਮੈਡਮ, thank you.
ਹਾਂਜੀ, ਠੀਕ।
Thank.